5000 ਸਾਲ ਪਹਿਲਾਂ ਜਦੋਂ ਐਲੋਪੈਥੀ ਦਾ ਨਾਮੋ ਨਿਸ਼ਾਨ ਵੀ ਨਹੀਂ ਸੀਗਾ, ਤਦ ਵੀ ਲੋਕੀ ਠੀਕ ਹੁੰਦੇ ਸੀਗੇ ਨਾ, ਕਿਉਂਕਿ ਤਦ ਡਾਕਟਰ ਕੋਲ ਜਾਂਦੇ ਸੀਗੇ, ਵੈਦ ਕੋਲ ਜਾਂਦੇ ਸੀ, ਹਕੀਮ ਕੋਲ ਜਾਂਦੇ ਸੀਗੇ, ਨਬਜ਼ ਚੈੱਕ ਕਰਾਉਂਦੇ ਸੀਗੇ, ਤਸੀਰ ਪਛਾਣਦੇ ਸੀਗੇ, ਫਿਰ ਇਲਾਜ ਕਰਦੇ ਸੀ।
ਪਰ ਹਾਂਡਾ ਸਾਹਿਬ, ਮਾਫ ਕਰਿਓ। ਪਰ ਮਾਫ ਕਰਿਓ, ਆਯੁਰਵੇਦਾ ਨੂੰ ਤੁਹਾਡੇ ਬੰਦਿਆਂ ਨੇ ਹੀ ਤਾਂ ਇਹ ਅਹਿਸਾਸ ਕਰਾਇਆ ਨਾ ਲੋਕਾਂ ਨੂੰ ਕਿ ਤੁਸੀਂ ਘਰੇ ਬੈਠੇ ਠੀਕ ਹੋ ਜਾਓ, ਲੋੜ ਹੀ ਨਹੀਂ, ਆਹ ਨੁਸਖਾ ਬਣਾ ਲਓ ਤੇ ਘਰੇ ਬਹਿ ਕੇ ਠੀਕ ਹੋ ਜਾਓ। ਤੁਹਾਡਾ ਕੀ ਮੰਨਣਾ ਹੈ ਕਿ ਆਯੁਰਵੇਦਾ ਦੇ ਨੁਸਖੇ ਘਰੇ ਬਹਿ ਕੇ ਬਣਾਇਆ, ਉਹਨਾਂ ਨੂੰ ਵਰਤਿਆਂ ਬੰਦਾ ਠੀਕ ਹੋ ਜਾਂਦਾ, ਜਾਂ ਪਹਿਲਾਂ ਡਾਕਟਰ ਕੋਲ ਜਾ ਕੇ ਆਪਦੀ ਨਾੜੀ ਜਾਂ ਆਪਦਾ ਸਰੀਰ ਕੋ ਚੈੱਕ ਕਰਾਉਣਾ ਚਾਹੀਦਾ?
ਅਗਰ ਤਾਂ ਛੋਟਾ ਮੋਟਾ ਨੁਕਸ ਹੈ, ਜਿੱਦਾਂ ਕਿਸੇ ਨੂੰ ਤੇਜ਼ਾਬ ਬਣ ਇਲਾਚੀ ਖਾ ਲਓ, ਜਿੱਦਾਂ ਆਪਾਂ ਗੱਲ ਕੀਤੀ, ਰਾਈਟ?
ਠੀਕ ਹੈ।
ਉਨੀ ਕੁ ਤਾਂ ਚਲੋ ਚੱਲਦੀ ਹੈ। ਜਦੋਂ ਰੋਗ ਵੱਧ ਗਿਆ, ਉਹਦੇ ਨਾਲ ਨਹੀਂ ਆਰਾਮ ਆ ਰਿਹਾ, ਇਹ ਡਾਕਟਰ ਨਾਲ ਜਾ ਕੇ ਗੱਲ ਕਰ ਲਓ। ਤੁਹਾਨੂੰ ਡਾਕਟਰ ਨੂੰ ਮਿਲਣ ਨੂੰ ਕੀ ਗੁਨਾਹ ਹੋ ਜਾਊ? ਡਾਕਟਰ ਤੁਹਾਨੂੰ ਡੰਗ ਥੋੜ੍ਹਾ ਮਾਰਦਾ। ਡਾਕਟਰ ਨਬਜ਼ ਦੇਖ ਲਊਗਾ, ਤੁਹਾਡੀ ਤਸੀਰ ਪਛਾਣ ਲਊਗਾ, ਤੁਹਾਡੀ ਦਿਨਚਰਿਆ ਸਮਝ ਲਊਗਾ, ਤੁਹਾਡਾ ਖਾਣ ਪਾਨ ਸਮਝ ਲਊਗਾ। ਜੇ ਟੈਸਟ ਦੀ ਲੋੜ ਹੈ ਤਾਂ ਟੈਸਟ ਕਰੋ। ਟੈਸਟ ਤੋਂ ਕਿਉਂ ਆਪਾਂ ਗੁਰੇਜ਼ ਕਰਦੇ ਹਾਂ? ਆਪਾਂ ਸੂਟ ਤਾਂ ਮਹਿੰਗੇ ਮਹਿੰਗੇ ਲੈ ਲਾਂਗੇ, ਬੂਟ ਮਹਿੰਗੇ ਮਹਿੰਗੇ ਲੈ ਲਾਂਗੇ, ਫੋਨ ਮਹਿੰਗੇ ਮਹਿੰਗੇ ਲੈ ਲਾਂਗੇ। ਜੇ ਡਾਕਟਰ ਟੈਸਟ ਤੁਹਾਨੂੰ ਕਹਿ ਦਿੰਦਾ, ਐਂ ਲੱਗਦਾ ਡਾਕਟਰ ਨੇ ਡੰਗ ਮਾਰ ਲਿਆ ਤੁਹਾਨੂੰ। ਉਹ ਭਾਜੀ, ਪੇਟ ਦਾ ਸਕੈਨ ਕਰਾ ਲਓ, ਤੁਹਾਡਾ ਹੀ ਸਰੀਰ ਹੈ, ਪਤਾ ਲੱਗ ਜੂ ਕਿ ਕੋਈ ਦਿੱਕਤ ਤਾਂ ਨਹੀਂ ਹੋ ਰਹੀ। ਜੇ ਤੁਹਾਡੇ ਬਲੱਡ ਟੈਸਟ 'ਚ ਉਹ ਦਿੱਕਤ ਆ ਰਹੀ, ਇਲਾਜ ਹੋ ਜੂ, ਤਾਂ ਹੀ ਤੁਹਾਡੀ ਉਮਰ ਵਧੂਗੀ।
ਬਿਲਕੁਲ ਠੀਕ।
ਬਾਹਰਲੇ ਮੁਲਕਾਂ 'ਚ ਹਰ ਸਾਲ 'ਚ ਹਰ 6 ਮਹੀਨੇ ਬਾਅਦ ਤੁਹਾਡੇ ਟੈਸਟ ਹੁੰਦੇ ਨੇ। ਉਹ ਕਮਲੇ ਨੇ? ਉੱਥੇ ਤਾਂ ਸਾਰਾ ਕੁਝ ਇੰਸ਼ੋਰੈਂਸ ਕੰਪਨੀਆਂ ਪੇ ਕਰਦੀਆਂ, ਉਹ ਤਾਂ ਮਰ ਮਰ ਕੇ ਪੈਸੇ ਖਰਚਦੇ ਨੇ।
ਆਈਫੋਨ ਵਾਸਤੇ ਕਿਸ਼ਤਾਂ ਵੀ ਲੈ ਲੈਂਦੇ ਆ ਤੇ ਪਰ ਸਰੀਰ ਦੇ ਟੈਸਟ ਨਹੀਂ ਕਰਾਉਂਦੇ।
ਸਰੀਰ ਦੇ ਟੈਸਟ ਤੁਸੀਂ ਭਾਜੀ ਕਰਾਓਗੇ, ਮੇਰੀ ਸੋਚ ਕੀ ਆ, ਜੇ ਬਿਮਾਰੀ ਫੜੀ ਗਈ ਤਾਂ ਇਲਾਜ ਹੋ ਜੂ, ਜੇ ਫੜੀ ਐਂਡ ਸਟੇਟ ਤੇ ਗਈ, ਫਿਰ ਤਾਂ ਇਲਾਜ ਕੀ ਕਰੋਗੇ?